I baptize Simrat Jit Singh as Samuel in the name of the Father, the Son, and the Holy Ghost in water. Amen. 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 मेरा नाम है उपकार जोत कौर है मैं अमृतसर की रहने वाली हूँ हाँ? और मुझे आठ साल ऐसी ढाई नंबर का चश्मा लगा हुआ था।, ना था अच्छा फिर उसके, उसके बाद जो मा होती है जो ऐसे लोगों पर प्रार्थना होती है हीलिंग की वो की आपने मैंने वो सारी रिसीव की और पिछले संडे को मेरी रीढ़ की हड्डी भी ठीक हो गई जो मैं आधा घंटा एक घंटा खड़ी होके कोई काम नहीं कर सकती मैं कम से कम दो तीन घंटे खड़ी हो सकती हूँ ਤੁਸੀਂ ਆਪਣਾ ਜਦੋਂ ਪਹਿਚਾਨ ਲੈ ਕੇ ਜਾਣਦੇ ਨਾ ਕਿ ਤੁਸੀਂ ਸਿਰ ਤੇ ਦਸਤਾਰ ਸਜਾ ਲਏ ਨੇ ਅਗਲੇ ਨੂੰ ਆ ਆ ਥੋੜੀ ਪਤਾ ਹੁੰਦਾ ਸੀ ਕੋਣ ਆ ਸੀ ਪਹਿਚਾਨ ਨਹੀਂ ਸਿੱਖ ਸਰਦਾਰ ਦੇ ਨਾਮ ਤੋਂ ਜਾਣਦੇ ਆ ਜਦੋਂ ਤੁਹਾਡੇ ਸਿਰ ਤੇ ਦਸਤਾਰ ਸੱਜ ਜਾਂਦੀ ਆ ਅਸੀਂ ਆਪਣੇ ਨਹੀਂ ਰਹਿੰਦੇ ਤੇ ਉਧਰ ਹੀ ਦੂਜੇ ਪਾਸੇ ਅਰਦਾਸ ਦੀ ਜਿੱਥੇ ਵੇਜ ਵੀ ਕੀਤੀ ਜਾ ਰਹੀ ਆ ਉੱਥੇ ਮਤਲਬ ਜਾ ਰਹਾ ਤਾਂ ਦੇਖ ਨੂੰ ਮੇਲੇ ਸਿੱਖ ਰਹੇ ਨੇ ਸਿੱਖ ਹੀ ਕਹਾਂਗੇ ਜਿਹੜੇ ਸਰਦਾਰ ਆ ਇੰਨੇ ਵੱਡੇ ਵੱਡੇ ਦਾੜੇ ਰੱਖਿਆ ਤੇ ਉਸ ਤੋਂ ਵੀ ਮਾੜੀ ਗੱਲ ਕੀ ਆ ਜਿਹੜੇ ਉੱਥੇ ਸਾਡੇ ਬਜ਼ੁਰਗ ਵੀ ਪਾਏ ਗਏ ਗੁਰਮਾਨ ਸਿੰਘ ਕੇ ਪਾਠ ਦਾ ਆਧਾਰ ਦਾ ਧਿਆਨ ਕਰਕੇ ਬੋਲੋ ਜੀ ਸ਼ਿਰਾਂ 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 44 48 18 पुराण 27 ਪੰਕਤੀਆਂ ਤੋਂ ਮੈਂ ਤੁਹਾਨੂੰ ਬੋਲੋ ਧਿਆਨ ਕਰਕੇ ਬੋਲੋ ਜੀ ਸ਼ਿਰਾਂ ਸ਼ਿਰਾਂ ਆਪਣੇ ਬੱਚਿਆਂ ਨੂੰ ਵੀ ਇਤਿਹਾਸ ਦੇ ਨਾਲ ਜੋੜੋ ਜਾਣੂ ਕਰਵਾਓ ਤੇ ਮੈਂ ਚਰਬੁਣੇ ਚ ਕੁਝ ਨਹੀਂ ਰੱਖਿਆ ਗੁਰੂ ਮਹਾਰਾਜ ਦੇ ਅੱਗੇ ਜਾਓ ਅਰਦਾਸ ਬੇਨਤੀ ਕਰੋ ਸਭ ਕੁਝ ਮਿਲ ਜਾਊਗਾ ਅੰਬੇ ਗੁਰੂ ਬਦਲ ਨਾਲ ਕੁਝ ਨਹੀਂ ਹੁੰਦਾ